ਸਾਡੇ ਬਜ਼ੁਰਗ ਇੱਕ ਗੱਲ ਕਹਿੰਦੇ ਹੁੰਦੇ ਸਨ, ਕਹਿੰਦੇ ਵੀ ਕੋਈ ਬਜ਼ੁਰਗ ਡਿਉੜੀ 'ਚ ਖਲੋਤਾ, ਡਿਉੜੀ 'ਚ ਬੈਠਾ ਮੰਜਾ ਡਾਹ ਕੇ, ਉਹਦੇ ਕੋਲ ਹੋਣੀ ਚਲੀ ਗਈ। ਹੋਣੀ ਜਾ ਕੇ ਸਰਪੰਚ ਸਾਹਿਬ ਆਂਦੀ ਆ ਵੀ ਮੈਨੂੰ ਆਪੇ ਘਰ ਦੀ ਕੋਈ ਚੀਜ਼ ਦੇ ਦੇ, ਕੋਈ ਚੀਜ਼ ਦੇ ਦੇ, ਤੇ ਜੇ ਮੈਂ ਚੁੱਕਾਂਗੀ ਤੇ ਤੇਰਾ ਨੁਕਸਾਨ ਕਰਾਂਗੀ। ਤੇ ਕਹਿੰਦੇ ਬਜ਼ੁਰਗ ਨੇ ਆਖਿਆ ਵੀ ਮੈਨੂੰ ਇੱਕ ਦਿਨ ਦਾ ਤੇ ਵਕਤ ਦੇ, ਕੱਲ੍ਹ ਨੂੰ ਆ ਜੀ। ਉਹ ਕਹਿੰਦੇ ਵੀ ਕੱਲ੍ਹ ਫੇਰ ਉਸੇ ਟਾਈਮ ਨਾਲ ਹੋਣੀ ਆ ਗਈ, ਹੋਣੀ ਚਲੇ ਗਈ। ਉਹਨੇ ਬਜ਼ੁਰਗ ਨੂੰ ਕਿਹਾ ਵੀ ਅੱਜ ਦੇ ਮੈਨੂੰ ਆਪਣੇ ਘਰੋਂ ਕੁਛ। ਤੇ ਕਹਿੰਦੇ ਵੀ ਬਜ਼ੁਰਗ ਨੇ ਨਾ ਦਰਵਾਜ਼ਾ ਖੋਲ੍ਹ ਕੇ ਕਹਿੰਦਾ, ਜੋ ਘਰ ਚੋਂ ਚਾਹੀਦਾ ਈ ਉਹ ਚੁੱਕ ਕੇ ਲੈ ਜਾ, ਭਾਵੇਂ ਕੋਈ ਜੀ ਲੈ ਜਾ, ਭਾਵੇਂ ਕੋਈ ਜਾਇਦਾਦ ਲੈ ਜਾ, ਜੋ ਚਾਹੀਦਾ ਹੀ ਲੈ ਜਾ, ਸਿਰਫ ਸਾਡੀ ਇੱਕ ਚੀਜ਼ ਨਾ ਖੜੀ, ਸਾਡਾ ਇਤਫਾਕ ਨਾ ਖੜੀ। ਜਿਹੜੇ ਜਿਹੜੇ ਪਰਿਵਾਰਾਂ ਦੇ ਇਤਫਾਕ ਚਲੇ ਜਾਂਦੇ ਆ, ਉਹ ਸਭ ਕੁਝ ਹੁੰਦਿਆਂ ਵੀ ਉੱਜੜ ਜਾਂਦੇ। ਜਿਨ੍ਹਾਂ ਦੇ ਇਤਫਾਕ ਕਾਇਮ ਰਹਿੰਦੇ, ਜਿੱਥੇ ਇਤਫਾਕ ਕਾਇਮ ਰਹਿੰਦਾ, ਉੱਥੇ ਕੁਝ ਨਾ ਵੀ ਹੋਏ ਤੇ ਸਭ ਕੁਝ ਬਣ ਜਾਂਦਾ। ਸਾਹਿਬ ਪੂਰੀਆਂ ਪਾਉਣ ਵਾਲਾ। ਤੇ ਆਓ ਆਪਣੀ ਗੱਲ ਵੱਲ ਆਈਏ, ਜਿਨ੍ਹਾਂ ਦੇ ਮੁਤਲਕ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਮਾਤਾ ਜੀ ਦੱਸ ਰਹੇ ਸਨ, ਉਹਨਾਂ ਦਾ ਬੜਾ ਉੱਚਾ ਮਿਆਰ ਹੈ, ਬੜਾ ਉੱਚਾ ਨਾਮ ਹੈ ਉਹਨਾਂ ਦਾ। ਤੇ ਉਹਨਾਂ ਦੇ ਨਾਲ ਨਾਲ ਸਾਡੇ ਬਜ਼ੁਰਗ ਬੈਠੇ ਨੇ, ਸਵਰਨ ਯਮਲਾ ਜੀ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਮੈਂ ਕਈ ਵਾਰੀ ਸੋਚਦਾ, ਜਿਉਂਦਿਆਂ ਨਾਲ ਤੇ ਵਫਾਦਾਰੀ ਹੋ ਸਕਦੀ, ਕਦੀ ਕੋਈ ਮਰਿਆਂ ਨਾਲ ਵੀ ਵਫਾਦਾਰੀਆਂ ਕਰਦਾ, ਕੋਈ ਮਰਹੂਮ ਹੋਇਆਂ ਨਾਲ ਵੀ ਵਫਾਦਾਰੀਆਂ ਕਰਦਾ। ਉਹ ਉਹੀ ਵਫਾਦਾਰੀਆਂ ਕਰਦੇ ਨੇ ਜਿਨ੍ਹਾਂ 'ਚ ਉਹਨਾਂ ਦੇ ਸੰਸਕਾਰ ਕੰਮ ਕਰਦੇ ਹੋ। ਮਾਪੇ ਹਮੇਸ਼ਾ ਨਾਲ ਨਹੀਂ ਰਹਿੰਦੇ, ਪਰ ਸੰਸਕਾਰ ਜਿਹੜੇ ਦਿੰਦੇ ਨੇ ਉਹ ਬੱਚਿਆਂ 'ਚੋਂ ਝਲਕਦੇ ਰਹਿੰਦੇ ਮਾਪਿਆਂ ਦੇ। ਮਾਪੇ ਸੰਸਕਾਰ ਦੇ ਰੂਪ ਵਿੱਚ ਬੱਚਿਆਂ ਦੇ ਨਾਲ ਰਹਿੰਦੇ ਸਾਰੀ ਉਮਰ, ਉਹਨਾਂ ਦੇ ਨਾਮ ਤੋਂ ਜਾਣੇ ਜਾਂਦੇ। ਤੇ ਮਾਤਾ ਜੀ ਦੱਸ ਰਹੇ ਸਨ, ਚੌਂਤੀ ਸਾਲ ਹੋ ਗਏ, ਬੱਤੀ ਸਾਲ ਹੋ ਗਏ ਇਸ ਮੇਲਾ ਕਰਾਉਂਦਿਆਂ ਨੂੰ। ਬੱਤੀ ਸਾਲ ਇਹ ਮੇਲੇ ਕਰਾਉਣੇ ਸੌਖੇ ਨਹੀਂ ਹੁੰਦੇ, ਇਹਦੇ ਪਿੱਛੇ ਬਹੁਤ ਕੁਝ ਚਾਹੀਦਾ। ਤੇ ਤੁਸੀਂ ਸਾਰੇ ਬੈਠੇ ਹੋ, ਮੈਂ ਤੁਹਾਡਾ ਸਾਰਿਆਂ ਦਾ ਇਸਤਕਬਾਲ ਕਰਦਾ, ਤੁਸੀਂ ਵਕਤ ਕੱਢਿਆ। ਆਓ ਮੈਂ ਆਪਣੀ ਹਾਜ਼ਰੀ ਲਵਾਉਣਾ। ਉਹ ਸਿਵਿਆਂ ਦੇ ਤੱਕ ਕਿਸੇ ਦਾ ਸਿਵਿਆਂ ਦੇ ਤੱਕ ਕਿਸੇ ਦਾ ਨਾ ਅਹਿਸਾਨ ਭੁਲਾਈਏ, ਉਹ ਸਿਵਿਆਂ ਦੇ ਤੱਕ ਕਿਸੇ ਦਾ ਨਾ ਅਹਿਸਾਨ ਭੁਲਾਈਏ। ਮਿੱਤਰੋ ਬੰਦਾ ਦੋਗਲਾ ਨੇੜੇ ਨਾ ਲਾਈਏ। ਓ ਮਿੱਤਰੋ ਬੰਦਾ ਦੋਗਲਾ ਨੇੜੇ ਨਾ ਲਾਈਏ। ਮਿੱਤਰੋ ਬੰਦਾ ਦੋਗਲਾ ਨੇੜੇ ਨਾ ਲਾਈਏ। ਕਦੇ ਨਾ ਭੋਲੇ ਬੰਦਿਆਂ ਨੂੰ ਟਿੱਚਰ ਕਰੀਏ, ਕਦੇ ਨਾ ਭੋਲੇ ਬੰਦਿਆਂ ਨੂੰ
ਟਿੱਚਰ ਕਰੀਏ।
ਮੰਦੇ ਵਕਤ ਨਾ ਛੱਡੀਏ ਬਾਂਹ ਜਿਸ ਦੀ ਫੜੀਏ, ਮੰਦੇ ਵਕਤ ਨਾ
ਛੱਡੀਏ ਬਾਂਹ ਜਿਸ ਦੀ ਫੜੀਏ।
ਮਸਤ ਮੂਰਖ ਨੂੰ ਛੇੜਨਾ ਜਬ ਵੱਲਾ ਪਾਈਏ। ਮਿੱਤਰੋ ਬੰਦਾ ਦੋਗਲਾ ਨੇੜੇ ਨਾ ਲਾਈਏ। ਓ ਮਿੱਤਰੋ ਬੰਦਾ ਦੋਗਲਾ ਨੇੜੇ ਨਾ ਲਾਈਏ। ਖੁਦ ਗਰਜਾਂ ਦੇ ਸਾਥ ਦਾ ਕਰੀਏ ਨਾ ਦਾਵਾ, ਹੁੰਦਾ ਪਿਆਰ ਨੀ ਮਾਪਿਆਂ ਦਾ ਲੋਕ ਵਿਖਾਵਾ, ਹੁੰਦਾ ਪਿਆਰ ਨੀ ਮਾਪਿਆਂ ਦਾ ਲੋਕ ਵਿਖਾਵਾ, ਹੁੰਦਾ ਪਿਆਰ ਨੀ ਮਾਪਿਆਂ ਦਾ ਸਿਦਕ ਦਿੰਦੀ ਏ ਹੱਕ ਦੀ, ਸਿਦਕ ਦਿੰਦੀ ਏ ਹੱਕ ਦੀ, ਭਾਵੇਂ ਅੱਧੀ ਖਾਈਏ।
ਲੋਕ ਵਿਖਾਵਾ।
ਮਿੱਤਰੋ ਬੰਦਾ ਦੋਗਲਾ ਨੇੜੇ ਨਾ ਲਾਈਏ। ਓ ਮਿੱਤਰੋ ਬੰਦਾ ਦੋਗਲਾ ਨੇੜੇ ਨਾ ਲਾਈਏ। ਕਰੇ ਦਲਾਲੀ ਕੋਲਿਆਂ ਦੀ ਯਾਰੋ ਮੂੰਹ ਕਾਲਾ, ਸੌਦਾ ਵਿੱਚ ਸ਼ਰਾਬੀਆਂ ਨਿਰੀ ਲਾ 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 ਲਾ।
ਵਿੱਚ ਸ਼ਰਾਬੀਆਂ ਨਿਰੀ ਲਾ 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 ਲਾ, ਸੌਦਾ ਵਿੱਚ ਸ਼ਰਾਬੀਆਂ ਨਿਰੀ ਲਾ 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 ਲਾ।
ਛੱਟਾ ਦੇ ਕੇ ਤੇਲ ਦਾ ਮੱਚਦੀ ਨਾ ਹੋਰ ਮਚਾਈਏ। ਮਿੱਤਰੋ ਬੰਦਾ ਦੋਗਲਾ ਨੇੜੇ ਨਾ ਲਾਈਏ। ਓ ਮਿੱਤਰੋ ਬੰਦਾ ਦੋਗਲਾ ਨੇੜੇ ਨਾ ਲਾਈਏ।
ਅੱਛਾ, ਇਹ ਜਿਹੜਾ ਗੀਤ ਮਾਤਾ ਜੀ ਮੈਂ ਸਨਮੁਖ ਕਰ ਰਿਹਾ ਤੁਹਾਡੇ, ਇਹ ਜਿਨ੍ਹਾਂ ਲਿਖਿਆ ਉਹ ਇਸੇ ਸਾਲ ਸਰੀਰ ਛੱਡ ਗਏ। ਤੇ ਕਿਸੇ ਵੇਲੇ ਪਤਾ ਨਹੀਂ ਹੁੰਦਾ ਜਿਹੜੇ ਲਿਖੇ ਬੋਲ ਹੁੰਦੇ ਇਹਨਾਂ ਕਿਸੇ ਤੇ ਢੁਕਣਾ ਕਿ ਸਾਡੇ ਤੇ ਢੁਕ ਜਾਣਾ, ਇਹ ਨਹੀਂ ਪਤਾ ਹੁੰਦਾ। ਤੇ ਮੈਂ ਤਕਰੀਬਨ ਬੜੀ ਵਾਰੀ ਵੇਖਦਾ ਜੋ ਉਹਨਾਂ ਲਿਖਿਆ ਤਕਰੀਬਨ ਉਹਦੇ ਤੇ ਢੁਕਿਆ। ਤੇ ਉਹਨਾਂ ਲਿਖਿਆ, ਕੀ ਪਤਾ ਕਿਸ ਮੋੜ ਤੇ ਥੰਮ ਜਾਵਣ ਡੋਰਾਂ, ਝੰਜੀਆਂ ਵਾਲਿਆ ਟੁੱਟ ਜਾਣ ਕਦੋਂ ਦਮ ਦੀਆਂ ਡੋਰਾਂ, ਝੰਜੀਆਂ ਵਾਲਿਆ ਟੁੱਟ ਜਾਣ ਕਦੋਂ ਦਮ ਦੀਆਂ ਡੋਰਾਂ। ਕੀ ਪਤਾ ਕਿਸ ਮੋੜ ਤੇ ਥੰਮ ਜਾਵਣ ਤੋਰਾਂ, ਝੰਜੀਆਂ ਵਾਲਿਆ ਟੁੱਟ ਜਾਣ ਕਦੋਂ ਦਮ ਦੀਆਂ ਡੋਰਾਂ। ਇਹ ਦਮ ਦੀ ਜਿਹੜੀ ਡੋਰ ਹੈ ਇਹਦਾ ਇਤਬਾਰ ਕੋਈ ਨਹੀਂ। ਅੱਛਾ, ਅਗਲੇ ਸਾਹ ਦੀ ਬੁਨਿਆਦ ਤੇ ਛੱਡੋ, ਜਿਹੜਾ ਸਾਹ ਲਿਆ ਜਿਹੜਾ ਖਿੱਚਿਆ ਪਤਾ ਨਹੀਂ ਇਹ ਛੱਡਿਆ ਜਾਣਾ ਕਿ ਨਹੀਂ, ਤੇ ਜਿਹੜਾ ਛੱਡ ਬੈਠੇ ਆ ਪਤਾ ਨਹੀਂ ਅਗਲਾ ਖਿੱਚਿਆ ਜਾਣਾ ਕਿ ਨਹੀਂ, ਸਾਹ ਲਿਆ ਜਾਣਾ ਕਿ ਨਹੀਂ। ਅਸੀਂ ਮੌਤ ਦੇ ਇੰਨੇ ਕਰੀਬ ਆ, ਪਰ ਮੈਂ ਕਈ ਵਾਰੀ ਸੋਚਦਾ ਵੀਹ ਸਾਲੀ ਐਮ ਐਲ ਏ ਸਾਹਿਬ ਲੋਹਾ ਗਲ ਜਾਂਦਾ, ਪਰਮਾਤਮਾ ਦੀ ਅੰਸ਼ ਵਿੱਚ ਰਹੇ ਤੇ ਮਿੱਟੀ ਸੌ ਸਾਲ ਕੱਢਦੀ ਹੈ।
ਕਿਆ ਬਾਤ।
ਉਹਦੀ ਅੰਸ਼ ਵਿੱਚ ਰਹਿ ਜੇ ਤੇ ਮਿੱਟੀ ਸੌ ਸਾਲ ਕੱਢਦੀ ਹੈ। ਹਾਲਾਂਕਿ ਲੋਹਾ ਵੀਹ ਸਾਲੀ ਗਲਣਾ ਸ਼ੁਰੂ ਹੋ ਜਾਂਦਾ। ਇਹ ਬਰਕਤਾਂ ਸਭ ਉਹਦੇ ਨਾਂ ਦੀਆਂ ਜਿਹਦੇ ਬਾਰੇ ਉਪਦੇਸ਼ ਹੈ, ਪ੍ਰਭ ਭਾਵੇ ਬਿਨ ਸਾਸ ਤੇ ਰੱਖੇ, ਮਿਰਤਕ ਕੋ ਜਵਾਲਣ ਹਾਰ, ਜਿਹੜਾ ਸਾਹਾਂ ਤੋਂ ਬਿਨਾਂ ਵੀ ਰੱਖ ਲੈਂਦਾ। ਕੀ ਪਤਾ ਕਿਸ ਮੋੜ ਤੇ ਥੰਮ ਜਾਵਣ ਡੋਰਾਂ, ਝੰਜੀਆਂ ਵਾਲਿਆ ਟੁੱਟ ਜਾਣ ਕਦੋਂ ਦਮ ਦੀਆਂ ਡੋਰਾਂ, ਝੰਜੀਆਂ ਵਾਲਿਆ
ਟੁੱਟ ਜਾਣ ਕਦੋਂ ਦਮ ਦੀਆਂ ਡੋਰਾਂ, ਝੰਜੀਆਂ ਵਾਲਿਆ ਟੁੱਟ ਜਾਣ ਕਦੋਂ ਦਮ ਦੀਆਂ ਡੋਰਾਂ।
ਚਾਰ ਦਿਨਾਂ ਦੀ ਜ਼ਿੰਦਗੀ ਹੈ ਹੱਸ ਹੰਡਾਈਏ, ਮਿੱਤਰੋ ਬੰਦਾ ਦੋਗਲਾ ਨੇੜੇ ਨਾ ਲਾਈਏ,
ਦੋਗਲਾ ਨੇੜੇ ਨਾ ਲਾਈਏ,
ਮਿੱਤਰੋ ਬੰਦਾ ਦੋਗਲਾ ਨੇੜੇ ਨਾ ਲਾਈਏ, ਓ ਮਿੱਤਰੋ ਬੰਦਾ ਦੋਗਲਾ ਨੇੜੇ
ਨਾ ਲਾਈਏ,
ਓਏ ਮਿੱਤਰੋ ਬੰਦਾ ਦੋਗਲਾ ਨੇੜੇ ਨਾ ਲਾਈਏ।
ਦੋਗਲਾ ਨੇੜੇ ਨਾ ਲਾਈਏ।